ਉਹ ਭਰਾਵੋ, ਮੈਨੂੰ ਇੱਕ ਗੱਲ ਦੱਸੋ ਯਾਰ, ਸੁਨੀਤਾ ਵਿਲੀਅਮਸ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾਂ ਇਹ ਪਤਾ ਨਹੀਂ ਹੋਣਾ, ਹੈ ਨਾ? ਸੁਨੀਤਾ ਵਿਲੀਅਮਸ, ਸੋਸ਼ਲ ਮੀਡੀਆ ਭਰਿਆ ਪਿਆ ਅੱਜ, ਕਿਉਂਕਿ ਅੱਜ ਉਹ ਵਾਪਸ ਆਏ ਆ ਅੰਤਰਿਕਸ਼ ਚੋਂ। ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਵੀ ਦੇਖੋ, ਉਹ ਗਏ ਤੇ ਟੀਮ 8 ਦਿਨ ਲਈ, ਠੀਕ ਹੈ। ਹੁਣ ਜਦ 8 ਦਿਨ ਲਈ ਆਪਾਂ ਕਿਤੇ ਜਾਂਦੇ ਹਾਂ, ਫਿਰ ਆਪਾਂ ਸੋਚ ਕੇ ਚੱਲੀਏ ਵੀ ਯਾਰ ਦਿਨ ਜ਼ਿਆਦਾ ਵੀ ਲੱਗ ਸਕਦੇ ਆ, ਹੈ ਨਾ, 10 ਦਿਨ ਵੀ ਲੱਗ ਸਕਦੇ, 15 ਦਿਨ ਵੀ ਲੱਗ ਸਕਦੇ ਆ। ਅਤੇ ਆਪਾਂ ਉਹ ਹਿਸਾਬ ਨਾਲ ਖਾਣਾ ਵੀ ਲੈ ਜਾਂਦੇ ਹਾਂ ਆਪਣਾ ਵਧਾ ਕੇ, ਵੀ 8 ਦਿਨ ਦੀ ਜਗ੍ਹਾ ਆਪਾਂ 15 ਦਿਨ ਦਾ ਖਾਣਾ ਲੈ ਜਾਂਦੇ ਹਾਂ। ਯਾਰ, ਇਹ ਨਹੀਂ ਸਮਝ ਆ ਰਹੀ ਵੀ ਇਹ ਸੁਨੀਤਾ ਵਿਲੀਅਮਸ ਆਪਣੀ ਟੀਮ ਨਾਲ 8 ਦਿਨ ਲਈ ਅੰਤਰਿਕਸ਼ ਵਿੱਚ ਗਈ ਤੀ, ਉੱਥੇ ਉਹ ਖਰਾਬ ਹੋ ਗਿਆ, ਇਹਨਾਂ ਦਾ ਰਾਕਟ ਰੂਕਟ ਜਿਹੜਾ ਹੁੰਦਾ ਹੈ, ਉਹ ਖਰਾਬ ਹੋ ਗਿਆ। 9 ਮਹੀਨੇ ਬਾਅਦ ਉਹ ਵਾਪਸ ਆਏ ਅੱਜ। ਕੋਈ ਸੋਸ਼ਲ ਮੀਡੀਆ 'ਤੇ ਮੈਂ ਇੰਨਾ ਪੜ੍ਹ ਲਿਆ ਇਹਦੇ ਬਾਰੇ, ਇੰਨਾ ਪੜ੍ਹ ਲਿਆ ਨਹੀਂ, ਸੁਣ ਲਿਆ ਇੰਨਾ, ਪਰ ਕਿਸੇ ਨੇ ਇਹ ਨਹੀਂ ਦੱਸਿਆ ਵੀ ਉਹ ਉੱਥੇ ਖਾਂਦੇ ਕਿਆ ਤੇ ਉਹਨਾਂ ਨੂੰ ਖਾਣਾ ਪਹੁੰਚਾਇਆ ਕਿਵੇਂ ਗਿਆ। 8 ਦਿਨ ਲਈ ਗਏ ਤੇ 9 ਮਹੀਨੇ ਰਹਿ ਕੇ ਆਏ ਆ ਉਹ। ਉਹ ਖਾਂਦੇ ਕਿਆ ਤੇ ਉਹਨਾਂ ਨੂੰ ਕਿਵੇਂ ਖਾਣਾ ਪਹੁੰਚਾਇਆ ਗਿਆ ਅੰਤਰਿਕਸ਼ ਵਿੱਚ? ਕਿਉਂਕਿ ਉਹ ਤਾਂ ਇੱਕ ਵਾਰ ਐਂ ਕਹਿੰਦੇ ਕਹਿੰਦੇ ਅਲੋਪ ਹੀ ਹੋ ਗਏ ਤੇ, ਹੈ ਨਾ, ਵੀ ਖਾਣਾ ਕਿਆ ਖਾਧਾ ਉਹਨਾਂ ਨੇ 8 ਮਹੀਨੇ? ਮੇਰੇ ਦਿਮਾਗ ਮੇਰਾ ਨਾ ਉਹ ਹੋ ਰਿਹਾ ਵੀ ਕਿਆ, ਕੋਈ ਦੱਸਦਾ ਹੀ ਨਹੀਂ, ਖਬਰ ਵਾਲੇ ਨਹੀਂ ਦੱਸਦੇ ਐ, ਕੋਈ ਹੋਰ। ਸੋਸ਼ਲ ਮੀਡੀਆ 'ਤੇ ਸੁਨੀਤਾ ਵਿਲੀਅਮਸ ਭਰ ਲਓ, ਕਿੰਨੀਆਂ ਆ ਰਹੀਆਂ, ਪਰ ਕੋਈ ਇਹ ਨਹੀਂ ਦੱਸ ਰਿਹਾ ਵੀ ਉਹਨਾਂ ਨੇ ਖਾਧਾ ਕਿਆ 9 ਮਹੀਨੇ, ਖਾਣਾ ਆਇਆ ਕਿੱਥੋਂ ਉਹਨਾਂ ਕੋਲ। ਦੱਸਿਓ ਯਾਰ ਜੇ ਕਿਸੇ ਨੂੰ ਪਤਾ। ਮੇਰੇ ਨਾ ਘੁਲ ਘੁਲ ਜਿਹੀ ਹੋ ਰਹੀ ਹੈ ਅੰਦਰ ਵੀ ਇਹ ਕਿਆ ਚੱਕਰ ਹੈ, ਦੱਸਿਓ ਮਾੜਾ ਜਿਹਾ।